ਸ਼ਾਇਰਾਂ ਦੀ ਦੁਨੀਆਂ ਵੱਲੋਂ ਜਿੰਗਾ ਸਿੰਘ ਦਾ ਨਾਵਲ ਭਾਰੀਆਂ ਪੰਡਾਂ ਲੋਕ ਅਰਪਣ। ਦੱਸ ਦਈਏ ਕਿ ਸ਼ਾਇਰਾਂ ਦੀ ਦੁਨੀਆਂ ਵੱਲੋਂ ਡਾਕਟਰ ਅੰਬੇਡਕਰ ਭਵਨ, ਅਰਬਨ ਅਸਟੇਟ ਫਗਵਾੜਾ ਵਿਖੇ ਇੱਕ ਸਾਹਿਤਕ ਪ੍ਰੋਗਰਾਮ ਦਾ ਆਯੋਜਨ ਕਰਕੇ ਪਰਪੱਕ ਸਾਹਿਤਕਾਰ ਜਿੰਗਾ ਸਿੰਘ ਦਾ ਦੂਸਰਾ ਨਾਵਲ ਭਾਰੀਆਂ ਪੰਡਾਂ ਨਾਮਵਰ ਸਾਹਿਤਕਾਰਾਂ ਦੀ ਹਾਜ਼ਰੀ ਵਿੱਚ ਲੋਕ ਅਰਪਣ ਕੀਤਾ ਗਿਆ। ਪ੍ਰੋਗਰਾਮ ਦੇ ਪ੍ਰਧਾਨਗੀ ਮੰਡਲ ਵਿੱਚ ਕੇਂਦਰੀ ਪੰਜਾਬੀ ਲੇਖਕ ਸਭਾ ਸੇਖੋਂ ਦੇ ਜਨਰਲ ਸਕੱਤਰ ਪ੍ਰੋਫੈਸਰ ਸੰਧੂ ਬਰਿਆਣਵੀ, ਡਾਕਟਰ ਸੋਮਾ ਸਬਲੋਕ, ਡਾਕਟਰ ਸੁਰਜੀਤ ਸਿੰਘ ਬਰਾੜ ਐਡਵੋਕੇਟ ਤੇ ਸਾਹਿਤਕਾਰ ਐਸ.ਐਲ. ਵਿਰਦੀ ਅਤੇ ਮੰਚ ਦੇ ਪ੍ਰਧਾਨ ਜਗਦੀਸ਼ ਰਾਣਾ ਸੁਸ਼ੋਭਿਤ ਹੋਏ। ਮੰਚ ਦਾ ਸੰਚਾਲਨ ਕਰਦਿਆਂ ਉੱਘੇ ਗਜ਼ਲਕਾਰ ਗੁਰਦੀਪ ਸਿੰਘ ਸੈਣੀ ਨੇ ਕਿਹਾ ਕਿ ਲਗਭਗ ਦੋ ਦਹਾਕੇ ਪਹਿਲਾਂ ਜਿੰਗਾ ਸਿੰਘ ਦਾ ਨਾਵਲ ਕੋਈ ਕੋਈ ਤਾਰਾ ਆਇਆ ਸੀ ਤੇ ਹੁਣ ਲੰਬੇ ਅਰਸੇ ਬਾਅਦ ਉਹ ਆਪਣੇ ਦੂਜੇ ਨਾਵਲ ਭਾਰੀਆਂ ਪੰਡਾਂ ਨਾਲ ਮੁੜ ਹਾਜ਼ਰ ਹੋਇਆ। ਮੰਚ ਦੇ ਪ੍ਰਧਾਨ ਜਗਦੀਸ਼ ਰਾਣਾ ਨੇ ਕਿਹਾ ਕਿ ਜਿੰਗਾ ਸਿੰਘ ਜਿੱਥੇ ਇੱਕ ਲੈਕਚਰਰ ਵਜੋਂ ਸੇਵਾ ਮੁਕਤ ਹੋਏ ਹਨ, ਉੱਥੇ ਹੀ ਉਹ ਇੱਕ ਵਧੀਆ ਨਾਵਲਕਾਰ ਹੋਣ ਦੇ ਨਾਲ-ਨਾਲ ਉਮਦਾ ਗਜ਼ਲ ਵੀ ਕਹਿੰਦੇ ਤੇ ਖੂਬਸੂਰਤ ਤੇ ਅਰਥ ਭਰਪੂਰ ਗੀਤ ਕਵਿਤਾਵਾਂ ਵੀ ਲਿਖਦੇ ਤੇ ਉਸ ਦਾ ਤਰੰਨੁਮ ਬਾ ਕਮਾਲ ਹੈ। ਨਾਮਵਰ ਸ਼ਾਇਰ ਕੁਲਵੀਰ ਸਿੰਘ ਕੰਵਲ ਨੇ ਆਪਣੇ ਸ਼ਬਦਾਂ ਨਾਲ ਜਿੰਗਾ ਸਿੰਘ ਬਾਰੇ ਸਾਂਝ ਪਾਉਂਦਿਆਂ ਉਸ ਨੂੰ ਇੱਕ ਕਰਮਠ ਯੋਧਾ ਦੱਸਿਆ। ਲੈਕਚਰਾਰ ਜਸਵਿੰਦਰ ਸਿੰਘ ਜੱਸੀ ਨੇ ਜਿੰਗਾ ਸਿੰਘ ਬਾਰੇ ਜਸਵਿੰਦਰ ਸਿੰਘ ਸ਼ਾਇਰ ਦਾ ਲਿਖਿਆ ਪਰਚਾ ਪੜ੍ਹਿਆ। ਪ੍ਰੋਫੈਸਰ ਸੰਧੂ ਬਰਿਆਣਵੀ, ਐਸ.ਐਲ. ਵਿਰਦੀ, ਡਾਕਟਰ ਸੁਰਜੀਤ ਬਰਾੜ ਤੇ ਚਰਨਜੀਤ ਗਿੱਲ ਸਮਾਲਸਰ ਨੇ ਜਿੰਗਾ ਸਿੰਘ ਦੇ ਨਾਵਲ ਬਾਰੇ ਵਿਸਤਾਰ ਨਾਲ ਗੱਲ ਕਰਦਿਆਂ ਕਿਹਾ ਕਿ ਉਸ ਦੇ ਨਾਵਲ ਦੇ ਪਾਤਰ ਆਮ ਪੇਂਡੂ, ਦਲਿਤ, ਗਰੀਬ ਲੋਕ ਹਨ, ਜੋ ਸਮੇਂ-ਸਮੇਂ ਦੀਆਂ ਮਾਰਾਂ ਝੱਲਦੇ ਹੋਏ ਅੱਗੇ ਵਧਦੇ ਹਨ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ ਹਰੀਸ਼ ਭੰਡਾਰੀ ਦੀ ਇਹ ਰਿਪੋਰਟ।
ਦੇ ਵੱਲੋਂ ਅੱਜ ਜਿਹੜਾ ਪਹਿਲਾ ਪ੍ਰੋਗਰਾਮ ਉਲੀਕਿਆ ਗਿਆ ਹੈ ਔਰ ਇਹਦੇ ਵਿੱਚ ਸਾਡੇ ਲਈ ਇਹ ਬੜੀ ਮਾਣ ਵਾਲੀ ਗੱਲ ਹੈ ਕਿ ਸਾਡੇ ਦੋਸਤ ਜਿੰਗਾ ਸਿੰਘ ਜੀ ਲੈਕਚਰਾਰ, ਉਹਨਾਂ ਦਾ ਜਿਹੜਾ ਦੂਜਾ ਨਾਵਲ ਹੈ, ਉਹ ਅਸੀਂ ਅੱਜ ਲੋਕ ਅਰਪਣ ਕਰਨ ਜਾ ਰਹੇ ਹਾਂ। ਤੋਂ ਪਹਿਲਾਂ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਆ ਕੇ ਪ੍ਰਧਾਨਗੀ ਮੰਡਲ ਵਿੱਚ ਸੁਸ਼ੋਭਿਤ ਹੋਣ, ਲੈਕਚਰਾਰ ਜਿੰਗਾ ਸਿੰਘ ਜੀ। ਲੈਕਚਰਾਰ ਜਿੰਗਾ ਸਿੰਘ ਜੀ ਜਿੱਥੇ ਬਾ ਕਮਾਲ ਹੈ, ਵੈਸੇ ਹੁਣ ਸੁਣਿਆਂ ਨੂੰ ਕਈ ਸਾਲ ਹੋ ਗਏ, ਅੱਜ ਕੋਸ਼ਿਸ਼ ਕਰਾਂਗੇ ਕਿ ਇਹਨਾਂ ਕੋਲੋਂ ਗੀਤ ਵੀ ਸੁਣੀਏ। ਬਹੁਤ ਅੱਛੇ ਲੇਖਕ ਨੇ ਔਰ ਸਮਾਜ ਦੇ ਜਿਹੜੇ ਦੁੱਖ ਤਕਲੀਫਾਂ ਆ, ਉਹਨੂੰ ਵੀ ਆਪਣੀ ਸ਼ਾਇਰੀ ਰਾਹੀਂ, ਆਪਣੀ ਲੇਖਣੀ ਰਾਹੀਂ ਸਮਾਜ ਦੇ ਸਾਹਮਣੇ ਪੇਸ਼ ਕਰਦੇ ਨੇ। ਸਾਡੇ ਵਿੱਚ ਕੁਲਵੀਰ ਸਿੰਘ ਕੰਵਲ ਜੀ ਨਾਮਵਰ ਗਜ਼ਲਕਾਰ ਨੇ, ਨਕਾਸ਼ ਚਿੱਤੇਬਾਣੀ ਜੀ, ਮਨੋਜ ਫਗਵਾੜਵੀ ਜੀ, ਸ਼ਾਮ ਸਰਗੁੰਦੀ ਜੀ, ਗੁਰਮੁਖ ਲੋਹਾਰ ਜੀ, ਮਿੱਤਰ ਮਨਜੀਤ ਜੀ, ਸੋਹਣ ਸਿੰਘ ਭਿੰਡਰ ਪਟਵਾਰੀ ਜੀ, ਮਿਸ਼ਨਰੀ ਗੀਤਕਾਰ ਲੇਖਕ ਸੋਹਣ ਸਹਿਜਲ ਜੀ, ਚੈਨ ਮੱਥ ਪੱਲੂ ਜੀ, ਤਰਨਜੀਤ ਜੀ, ਗੁਰਨਾਮ ਬਾਵਾ ਜੀ, ਆਈਨਾ ਟੀਵੀ ਤੋਂ ਹਰੀਸ਼ ਭੰਡਾਰੀ ਜੀ, ਲੈਕਚਰਰ ਜਸਵਿੰਦਰ ਜੱਸੀ ਜੀ, ਸਿਹਤ ਸਿੱਖਿਆਰਥੀ ਜੀ, ਬਹੁਤ ਸਾਰੇ, ਹਰਬਲਾਸ ਬੱਦਨ ਜੀ, ਰਾਜ ਸੰਧੂ ਜੀ ਸਾਡਾ ਪਿਆਰਾ ਸਾਥੀ ਹੈ, ਜੋ ਕਾਫੀ ਚਿਰਾਂ ਬਾਅਦ ਉਹਦੇ ਵੀ ਦਰਸ਼ਨ ਹੋਏ ਨੇ। ਇਹ ਜਿਹੜਾ ਪ੍ਰੋਗਰਾਮ ਸੀਗਾ ਅੱਜ ਦਾ, ਇਹ ਬੜਾ ਸੀਮਤ ਜਿਹਾ ਇੱਕ ਪ੍ਰੋਗਰਾਮ ਰੱਖਿਆ ਸੀਗਾ। ਕੁਝ ਬੰਦੇ ਸਾਡੇ ਸਾਥੀ ਜਿਹੜੇ ਹਜੇ ਦੂਰੋਂ ਚੱਲੇ, ਉਹਨਾਂ ਨੇ ਆਉਣਾ ਆ, ਕਿਉਂਕਿ ਮੌਸਮ ਸਵੇਰੇ ਅਚਾਨਕ ਖਰਾਬ ਹੋ ਗਿਆ ਸੀ ਤੇ ਉਹ ਲੇਟ ਆ। ਜਦੋਂ ਵੀ ਆਉਣਗੇ, ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਾਂਗੇ। ਤੇ ਜਿਹੜਾ ਮੰਚ ਦੇ ਵੱਲੋਂ ਅਸੀਂ ਇਹ ਉਪਰਾਲਾ ਕੀਤਾ ਹੈ, ਸ਼ਾਇਰਾਂ ਦੀ ਦੁਨੀਆ ਦੇ ਪਿਛਲੇ ਹਫ਼ਤੇ ਦੋ ਕਿਤਾਬਾਂ ਇਸੇ ਹਾਲ 'ਚ ਲੋਕ ਅਰਪਣ ਕੀਤੀਆਂ ਗਈਆਂ ਸੀ ਤੇ ਸ਼ਾਇਰਾਂ ਦੀ ਦੁਨੀਆ ਦਾ ਸਫ਼ਰ ਜਿਹੜਾ ਉਹ ਅੱਗੇ ਵੀ ਜਾਰੀ ਰਹੇਗਾ। ਉਹਦਾ ਤੀਜਾ ਭਾਗ ਜਲਦੀ ਹੀ ਸ਼ੁਰੂ ਕਰ ਦੇਣਾ ਹੈ। ਤੇ ਸ਼ਾਇਰਾਂ ਦੀ ਦੁਨੀਆ ਨੂੰ ਇੱਕ ਮੰਚ ਬਣਾ ਕੇ ਅੱਜ ਇਹ ਪਹਿਲਾ ਪ੍ਰੋਗਰਾਮ ਜਿਹੜਾ ਅਸੀਂ ਜਿਹੜਾ ਉਲੀਕਿਆ ਹੈ, ਇਹਦੇ ਵਿੱਚ ਤੁਹਾਨੂੰ ਜਿੱਥੇ ਮੈਂ ਨਿੱਘੀ ਜੀ ਆਇਆਂ ਨੂੰ ਆਖਦਾ ਹਾਂ, ਉੱਥੇ ਹੀ ਐਡਵੋਕੇਟ ਐਸ ਐਲ ਵਿਰਦੀ ਵਰਗੀ ਮਹਾਨ ਸ਼ਖਸੀਅਤ, ਭੈਣ ਜੀ ਸੋਮਾ ਸਬਲੋਕ ਵਰਗੇ ਵੱਡੇ ਲੇਖਕ ਔਰ ਪ੍ਰੋਫੈਸਰ ਸੰਧੂ ਹਰਿਆਣਵੀ ਸਾਹਿਬ ਦਾ ਜਿਹੜਾ ਆਸ਼ੀਰਵਾਦ ਔਰ ਪਿਆਰ ਹੈ, ਉਹ ਸਾਨੂੰ ਨਸੀਬ ਹੋਇਆ ਹੈ। ਤੁਹਾਨੂੰ ਸਾਰਿਆਂ ਨੂੰ ਮੈਂ ਨਿੱਘੀ ਜੀ ਆਇਆਂ ਨੂੰ ਆਖਦਾ।